ਆਓ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਬਹੁਤ ਵਡਭਾਗੇ ਹੋ। ਆਓ ਸਾਧ ਸੰਗਤ ਜੀ, ਅੱਜ ਆਪ ਜੀ ਨੂੰ ਧੰਨ ਧੰਨ ਸੋਢੀ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਉਹਨਾਂ ਦੇ ਦਰਸ਼ਨ ਦਿਦਾਰੇ ਕਰਾਉਣੇ ਹਨ। ਸਾਧ ਸੰਗਤ ਜੀ, ਸਾਰੀਆਂ ਸੰਗਤਾਂ ਚੌਂਕੜੇ ਮਾਰ ਕੇ ਗੁਰੂ ਪਿਆਰਿਓ ਗੁਰੂ ਰਾਮਦਾਸ ਜੀ ਦਾ ਧਿਆਨ ਧਰੋ। ਇੱਕ ਵਾਰੀ ਆਖੋ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ। ਸਾਧ ਸੰਗਤ ਜੀ, ਇੱਕ ਵਾਰੀ ਫੇਰ ਆਖੋ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ। ਸਾਧ ਸੰਗਤ ਜੀ, ਇੱਕ ਵਾਰੀ ਆਖੋ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਤੇਰਾ ਸਭ ਸਦਕਾ। ਆਓ ਗੁਰੂ ਦੇ ਪਿਆਰਿਓ, ਖੁੱਲ੍ਹੇ ਖੁੱਲ੍ਹੇ ਹੋ ਕੇ ਰਾਮਪੁਰ ਵਾਲਿਓ, ਤੁਸੀਂ ਸੋਢੀ ਪਾਤਸ਼ਾਹ ਗੁਰੂ ਰਾਮਦਾਸ ਜੀ ਦੀ ਯਾਦ ਵਿੱਚ ਉਹਨਾਂ ਦੀਆਂ ਖੁਸ਼ੀਆਂ ਝੋਲੀ ਵਿੱਚ ਪਵਾਉਣ ਦੇ ਲਈ ਇਹ ਸਮਾਗਮ ਉਲੀਕਿਆ ਹੈ। ਆਓ ਸਾਧ ਸੰਗਤ ਜੀ, ਅੱਜ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦਾ ਹੀ ਇਹ ਸਾਨੂੰ ਹੁਕਮ ਹੈ ਕਿ ਉਹ ਸਾਨੂੰ ਕੀ ਕਹਿੰਦੇ ਆ। ਸਾਧ ਸੰਗਤ ਜੀ, ਅੰਗ ਇੱਕ ਸੌ ਸਤਾਹਠ ਦੇ ਵਿੱਚ ਪਾਤਸ਼ਾਹ ਬਖਸ਼ਾਂ ਕਰਦੇ ਨੇ, ਸਾਨੂੰ ਸਾਰਿਆਂ ਨੂੰ ਹੀ ਸਾਧ ਸੰਗਤ ਜੀ ਸਮਝਾਉਂਦੇ ਨੇ। ਆਓ ਸਾਧ ਸੰਗਤ ਜੀ, ਆਪਾਂ ਧਿਆਨ ਧਰੀਏ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦਾ, ਆਨੰਦ ਲਓ। ਸਾਧ ਸੰਗਤ ਜੀ, ਹਰਿਮੰਦਰ ਸਾਹਿਬ ਜੀ ਦਾ ਧਿਆਨ ਧਰ ਕੇ ਚੌਂਕੜੇ ਮਾਰ ਕੇ ਦੇਖੋ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਸਾਨੂੰ ਸਾਰੀ ਲੁਕਾਈ ਨੂੰ, ਸਾਰੀ ਸੰਗਤ ਨੂੰ ਸਾਧ ਸੰਗਤ ਜੀ ਆਪਣੇ ਵੱਲੋਂ ਕਿੰਨੇ ਪਿਆਰ ਦੇ ਨਾਲ ਇੱਕ ਵਿਰਾਗਮਈ ਸਾਧ ਸੰਗਤ ਜੀ ਪਿਆਰ ਦਿੰਦੇ ਨੇ ਆਪਾਂ ਨੂੰ। ਆਪਾਂ ਨੂੰ ਸਾਧ ਸੰਗਤ ਜੀ ਗਲਪੜੀ ਪਾਉਂਦੇ ਨੇ, ਆਪਾਂ ਨੂੰ ਪੁੱਤਰ ਸਮਝ ਕੇ ਸਾਧ ਸੰਗਤ ਜੀ ਉਹ ਆਪਣੇ ਭਲੇ ਵਾਸਤੇ ਸਾਧ ਸੰਗਤ ਜੀ ਸਾਨੂੰ ਸਮਝਾਉਂਦੇ ਨੇ। ਕਿਉਂਕਿ ਸਾਧ ਸੰਗਤ ਜੀ, ਜਿਨ੍ਹਾਂ ਨੇ ਗਰੀਬੀ ਵੇਖੀ ਹੁੰਦੀ ਆ ਨਾ, ਉਹ ਸਾਧ ਸੰਗਤ ਜੀ ਗਰੀਬ ਦੀ ਸਮੱਸਿਆ ਨੂੰ ਜਾਣਦੇ ਹੁੰਦੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ, ਦਾਸ ਨੇ ਵੀ ਬਹੁਤ ਵੱਡਿਆਂ ਵੱਡਿਆਂ ਤਾਈਂ ਪਹੁੰਚ ਕਰਨੀ ਕੀਤੀ ਹੈ, ਪਰ ਇੱਥੇ ਸਾਧ ਸੰਗਤ ਜੀ ਗਰੀਬ ਦੀ ਕੌਣ ਸੁਣਦਾ ਹੈ।
ਤੇ ਸਾਧ ਸੰਗਤ ਜੀ, ਜਦੋਂ ਗੁਰੂ ਰਾਮਦਾਸ ਜੀ ਦੀ ਹਜ਼ੂਰੀ ਵਿੱਚ ਜਾਈਦਾ ਹੈ, ਅੱਖਾਂ ਸਾਧ ਸੰਗਤ ਜੀ ਭਰ ਆਉਂਦੀਆਂ ਹਨ ਹੰਝੂਆਂ ਦੇ ਨਾਲ। ਉੱਥੇ ਇਹੋ ਹੀ ਗੱਲ ਨਿਕਲਦੀ ਹੈ, ਧੰਨ ਸ਼੍ਰੀ ਗੁਰੂ ਰਾਮਦਾਸ ਰਾਖੋ ਸਰਨਾਈ। ਸਾਧ ਸੰਗਤ ਜੀ, ਇੱਕ ਅਰਦਾਸ ਪਾਠ ਕੀਰਤ ਕੀ। ਸਾਡੀ ਅਰਦਾਸ ਹੈ ਗੁਰੂ ਰਾਮਦਾਸ ਜੀ ਸਾਨੂੰ ਰੱਖ ਲੈਣਾ ਮਹਾਰਾਜ ਜੀ। ਆਓ ਤੁਹਾਨੂੰ ਸ਼੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਸਾਨੂੰ ਕੀ ਬਖਸ਼ਿਸ਼ਾਂ ਕਰਦੇ ਨੇ ਸਾਧ ਸੰਗਤ ਜੀ, ਆਪਾਂ ਉਹਨਾਂ ਦੇ ਬਚਨਾਂ ਦੇ ਉੱਤੇ ਚੱਲੀਏ ਤੇ ਸਾਧ ਸੰਗਤ ਜੀ ਸਰਵਣ ਕਰੋ। ਸਤਨਾਮ ਸ੍ਰੀ ਵਾਹਿਗੁਰੂ ਜੀ। ਗਉੜੀ ਬੈਰਾਗਣ ਮਹੱਲਾ ਚੌਥਾ। ਹਮਰੇ ਮਨ ਚਿਤ ਹਰਿ ਆਸ ਨਿਤ, ਕਿਉ ਦੇਖਾਂ ਹਰ ਦਰਸ ਤੁਮਾਰਾ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਕਹਿੰਦੇ, ਸੱਚੇ ਪਾਤਸ਼ਾਹ ਜੀ ਉਸ ਅਕਾਲ ਪੁਰਖ ਨੂੰ ਸਾਧ ਸੰਗਤ ਜੀ ਬਖਸ਼ਾਂ ਕਰਦੇ ਨੇ, ਅਰਦਾਸ ਬੇਨਤੀ ਕਰਦੇ ਨੇ। ਗੁਰੂ ਦੇ ਪਿਆਰਿਓ ਕੀ ਕਹਿੰਦੇ ਨੇ? ਹਮਰੇ ਮਨ ਚਿਤ ਹਰਿ ਆਸ ਨਿਤ, ਕਿਉ ਦੇਖਾਂ ਹਰ ਦਰਸ ਤੁਮਾਰਾ। ਕਹਿੰਦੇ ਮਹਾਰਾਜ ਜੀ ਸਾਡੇ ਤਾਂ ਦਿਲ ਦੇ ਵਿੱਚ ਇੱਕ ਆਸ ਲੱਗੀ ਰਹਿੰਦੀ ਹੈ, ਕਦੋਂ ਤੇਰਾ ਦਰਸ਼ਨ ਦੇਖੀਏ ਸੱਚੇ ਪਾਤਸ਼ਾਹ, ਕਦੋਂ ਤੁਹਾਡੇ ਦਰਸ਼ਨ ਹੋਣ ਮਹਾਰਾਜ ਜੀ, ਕਦੋਂ ਤੇਰਾ ਦਰਸ਼ਨ ਹੋਵੇ ਸੱਚੇ ਪਾਤਸ਼ਾਹ ਜੀ। ਕਈ ਵਾਰੀ ਸਾਧ ਸੰਗਤ ਜੀ ਵਿਰਾਗ ਦੇ ਵਿੱਚ ਆਉਂਦੇ ਨੇ ਤੇ ਗੁਰੂ ਦੇ ਪਿਆਰਿਓ ਇਹੀ ਗਾਇਨ ਕਰਦੇ ਨੇ ਸਾਧ ਸੰਗਤ ਜੀ। ਮਨ ਤਾਂ ਭਰਿਆ ਹੁੰਦਾ ਹੈ, ਪਰ ਸਾਧ ਸੰਗਤ ਜੀ ਸੰਗਤ ਦੇ ਨਾਲ ਇਹੋ ਹੀ ਬਖਸ਼ਾਂ ਕਰਦੇ ਨੇ ਸਾਧ ਸੰਗਤ ਜੀ। ਕਿਹੜੀਆਂ? ਦਰਸ਼ਨ ਸਤਿਗੁਰ ਤੇਰਾ ਜੀ ਮੈਂ ਦੇਖ ਦੇਖ ਜੀਵਾਂ, ਦਰਸ਼ਨ ਸਤਿਗੁਰ ਤੇਰਾ ਜੀ ਮੈਂ ਦੇਖ ਦੇਖ ਜੀਵਾਂ, ਦਰਸ਼ਨ ਸਤਿਗੁਰ ਤੇਰਾ ਜੀ ਮੈਂ ਦੇਖ ਦੇਖ ਜੀਵਾਂ, ਦਰਸ਼ਨ ਸਤਿਗੁਰ ਤੇਰਾ ਜੀ ਮੈਂ ਦੇਖ ਦੇਖ ਜੀਵਾਂ। ਗੁਰੂ ਪਾਤਸ਼ਾਹ ਜੀ ਨੂੰ ਬਖਸ਼ਾਂ ਕਰਦੇ ਨੇ, ਮੇਰੇ ਮਨ ਦੀ ਆਸ ਲੱਗੀ ਰਹਿੰਦੀ ਪਾਤਸ਼ਾਹ ਕਦੋਂ ਤੁਹਾਡੇ ਦਰਸ਼ਨ ਹੋਣਗੇ। ਅੱਗੇ ਬਖਸ਼ਾਂ ਕਰਦੇ ਨੇ, ਜਿਨ ਪ੍ਰੀਤ ਲਾਈ ਸੋ ਜਾਣਤਾ, ਹਮਰੇ ਮਨ ਚਿਤ ਹਰ ਬਹੁਤ ਪਿਆਰਾ। ਕਹਿੰਦੇ ਆ ਮਹਾਰਾਜ, ਇਹ ਅਕਾਲ ਪੁਰਖ ਮਹਾਰਾਜ ਜੀ, ਇਹ ਤਾਂ ਜਿਨ੍ਹਾਂ ਨੇ ਲਾਈ ਹੁੰਦੀ ਉਹਨਾਂ ਨੂੰ ਪਤਾ। ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਜੀ ਬਖਸ਼ਾਂ ਕਰਦੇ ਨੇ, ਜਿਨ ਪ੍ਰੀਤ ਲਾਈ ਸੋ ਜਾਣਤਾ, ਹਮਰੇ ਮਨ ਚਿਤ ਹਰ ਬਹੁਤ ਪਿਆਰਾ। ਤੂੰ ਬਹੁਤ ਪਿਆਰਾ ਹੈ ਹੇ ਅਕਾਲ ਪੁਰਖ ਵਾਹਿਗੁਰੂ ਹਰੀ ਜੀ, ਤੁਸੀਂ ਬਹੁਤ ਪਿਆਰੇ ਹੋ ਸਾਧ ਸੰਗਤ ਜੀ। ਮੈਂ ਤੁਹਾਡੀ ਸੋਭਾ ਸੁਣੀ ਹੈ, ਜਿਹਦਾ ਤੁਸੀਂ ਹੱਥ ਫੜ ਲੈਂਦੇ ਹੋ ਸਾਧ ਸੰਗਤ ਜੀ, ਉਹਨੂੰ ਲੋਕੀ ਰੱਬ ਵਾਂਗ ਪੂਜਣ ਲੱਗ ਪੈਂਦੇ ਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਅੱਗੇ ਮੋਹਰਾਂ ਲਾਉਂਦੇ ਨੇ ਗੁਰੂ ਰਾਮਦਾਸ ਚੌਥੇ ਪਾਤਸ਼ਾਹ ਜੀ ਮਹਾਰਾਜ। ਹਉ ਕੁਰਬਾਨੀ ਗੁਰ ਆਪਣੇ ਜਿਨ ਵਿਛੜਿਆ ਮਿਲਿਆ ਮੇਰਾ ਸਿਰਜਣਹਾਰਾ। ਸਾਧ ਸੰਗਤ ਜੀ, ਅੱਗੇ ਬਖਸ਼ਾਂ ਕਰਦੇ ਨੇ, ਹਉ ਕੁਰਬਾਨੀ ਗੁਰ ਆਪਣੇ ਜਿਨ ਵਿਛੜਿਆ ਮੇਲਿਆ ਮੇਰਾ ਸਿਰਜਣਹਾਰਾ। ਅਸੀਂ ਉਹਨਾਂ ਦੇ ਵਾਰੇ ਵਾਰੇ ਜਾਈਏ ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੇ। ਸਾਧ ਸੰਗਤ ਜੀ, ਜਿਨ੍ਹਾਂ ਨੇ ਸਾਨੂੰ ਉਸ ਅਕਾਲ ਪੁਰਖ ਦਾ ਪੱਲਾ ਫੜਾਇਆ, ਸਾਡੇ ਤੇ ਮਿਹਰ ਭਰਿਆ ਹੱਥ ਰੱਖਿਆ। ਸਾਧ ਸੰਗਤ ਜੀ, ਅੱਗੇ ਬਖਸ਼ਾਂ ਕਰਦੇ ਹਾਂ ਗੁਰੂ ਪਾਤਸ਼ਾਹ ਜੀ ਸੱਚੇ ਪਾਤਸ਼ਾਹ ਜੀ। ਸਾਧ ਸੰਗਤ ਜੀ, ਸਰਵਣ ਕਰੀਏ। ਮੇਰੇ RAM ਹਮ ਪਾਪੀ ਸਰਨ ਪਰੇ ਹਰ ਦਵਾਰ। ਸਾਧ ਸੰਗਤ ਜੀ ਦੇਖੋ, ਅੱਜ ਮੇਰੇ ਵਰਗਾ ਬਾਬਾ ਬਣਿਆ ਫਿਰਦਾ। ਸਾਧ ਸੰਗਤ ਜੀ, ਅੱਜ ਮੇਰੇ ਵਰਗਾ ਰੱਬ ਬਣਿਆ ਫਿਰਦਾ। ਜਿਹੜਾ ਜਪਜੀ ਸਾਹਿਬ ਦਾ ਪਾਠ ਕਰ ਲੈਂਦਾ, ਉਹ ਕਹਿੰਦਾ ਮੇਰੇ ਤੋਂ ਵੱਡਾ ਰੱਬ ਨਹੀਂ ਹੈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਜਿਹੜਾ ਸੁਖਮਨੀ ਸਾਹਿਬ ਦਾ ਜਾਪ ਕਰ ਲੈਂਦਾ ਸਾਧ ਸੰਗਤ ਜੀ, ਉਹ ਕਹਿੰਦਾ ਮੇਰੇ ਤੋਂ ਵੱਡਾ ਰੱਬ ਨਹੀਂ ਹੈ। ਪਰ ਸਾਧ ਸੰਗਤ ਜੀ, ਜੋ ਸ਼ਰਨ ਆਵੈ ਤਿਸ ਕੰਠ ਲਾਵੈ। ਇੱਥੇ ਗੁਰੂ ਸਾਹਿਬ ਜੀ ਸਾਧ ਸੰਗਤ ਜੀ ਕੀ ਕਹਿੰਦੇ ਨੇ? ਮੇਰੇ RAM ਹਮ ਪਾਪੀ ਸ਼ਰਨ ਪਰੇ ਹਰ ਦਵਾਰ। ਗੁਰੂ ਪਾਤਸ਼ਾਹ ਜੀ, ਤੁਹਾਡੀ ਸ਼ਰਨ ਵਿੱਚ ਪਰੇ ਹਾਂ, ਹਰੀ ਦੀ ਦੇ ਦਵਾਰ ਦੇ ਉੱਤੇ ਖੜ੍ਹੇ ਹਾਂ, ਤੇਰੇ ਮੰਦਰ ਵਿੱਚ ਖੜ੍ਹੇ ਹਾਂ ਸੱਚੇ ਪਾਤਸ਼ਾਹ, ਤੁਹਾਡੇ ਦਵਾਰੇ ਦੇ ਉੱਤੇ ਖੜ੍ਹੇ ਹਾਂ। ਜਿਵੇਂ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਜੀ ਮੋਹਰਾਂ ਲਾਉਂਦੇ ਨੇ ਸਾਧ ਸੰਗਤ ਜੀ, ਸਗਲ ਦਵਾਰ ਕੋ ਛਾੜ ਕੇ ਗਹਿਓ ਤੁਹਾਰੋ ਦਵਾਰ। ਮਹਾਰਾਜ ਜੀ, ਸਾਰੇ ਦਰਾਂ ਨੂੰ ਛੱਡ ਕੇ ਤੁਹਾਡੇ ਦੁਆਰੇ ਦੇ ਉੱਤੇ ਪਹੁੰਚਿਆ। ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਆਰ। ਮਹਾਰਾਜ ਜੀ, ਸ਼ਰਨ ਪਰਿਆਂ ਦੀ ਰੱਖ ਲਓ ਮਹਾਰਾਜ ਜੀ, ਅਸੀਂ ਤਾਂ ਤੁਹਾਡੇ ਦਾਸ ਹਾਂ, ਅਸੀਂ ਤਾਂ ਤੁਹਾਡੇ ਦਾਸ ਹਾਂ, ਰੱਖ ਲਓ ਮਹਾਰਾਜ ਜੀ। ਮੈਂ ਹੂੰ ਪਰਮ ਪੁਰਖ ਕੋ ਦਾਸਾ, ਦੇਖਣੇ ਆਇਓ ਜਗਤ ਤਮਾਸ਼ਾ। ਇੱਥੇ ਗੁਰੂ ਪਾਤਸ਼ਾਹ ਜੀ ਕਹਿੰਦੇ ਆ, ਮੇਰੇ RAM ਹਮ ਪਾਪੀ ਸ਼ਰਨ ਪਰੇ ਹਰ ਦਵਾਰ।
ਪਾਤਸ਼ਾਹ ਤੁਹਾਡੇ ਦਵਾਰ ਤੇ ਆਏ ਹਾਂ, ਅਸੀਂ ਪਾਪੀ ਲੋਕ ਹਾਂ। ਅੱਗੇ ਬਖਸ਼ਾਂ ਕਰਦੇ ਨੇ, ਮਤ ਨਿਰਗੁਣ ਹਮ ਮੈਲੇ ਕਬਹੂ ਆਪਣੀ ਕਿਰਪਾ ਧਾਰ। ਸੱਚੇ ਪਾਤਸ਼ਾਹ ਜੀ, ਇਹ ਮਤ ਨਿਰਗੁਣ, ਸੱਚੇ ਪਾਤਸ਼ਾਹ ਮਹਾਰਾਜ ਜੀ, ਇਸ ਮਤ ਦੇ ਵਿੱਚ ਸੱਚੇ ਪਾਤਸ਼ਾਹ ਕੋਈ ਵੀ ਗੁਣ ਨਹੀਂ। ਹਮ ਮੈਲੇ ਕਬਹੂ ਆਪਣੀ ਕਿਰਪਾ ਧਾਰ, ਅਸੀਂ ਤਾਂ ਮੈਲ ਦੇ ਭਰੇ ਹੋਏ ਹਾਂ ਸੱਚੇ ਪਾਤਸ਼ਾਹ, ਸਾਨੂੰ ਮਤ ਬਖਸ਼, ਸਾਨੂੰ ਬੁੱਧੀ ਬਖਸ਼, ਤੁਸੀਂ ਆਪਣੀ ਕਿਰਪਾ ਕਰੋ, ਆਪਣੀ ਕਿਰਪਾ ਧਾਰ ਕੇ ਸਾਨੂੰ ਬਖਸ਼ ਲਓ ਮਹਾਰਾਜ ਜੀ। ਸਾਧ ਸੰਗਤ ਜੀ, ਜਿਸ ਤਰ੍ਹਾਂ ਕਹਿੰਦੇ ਗੁਰੂ ਪਾਤਸ਼ਾਹ ਜੀ ਬਖਸ਼ਾਂ ਕਰਦੇ ਨੇ, ਅਸੀਂ ਖੱਤੇ ਬਹੁਤ ਕਮਾਵਦੇ ਅੰਤ ਨਾ ਪਾਰਾਵਾਰ, ਹਰ ਕਿਰਪਾ ਕਰਕੇ ਬਖਸ਼ ਲਓ ਹਮ ਪਾਪੀ ਬੜ ਗੁਨੇਗਾਰ। ਇੱਥੇ ਵੀ ਮੋਹਰਾਂ ਲਾਉਂਦੇ ਨੇ ਸੱਚੇ ਪਾਤਸ਼ਾਹ ਮਹਾਰਾਜ ਜੀ, ਸਾਨੂੰ ਬਖਸ਼ ਲਓ ਮਹਾਰਾਜ ਜੀ, ਕਿਰਪਾ ਕਰੋ। ਅੱਗੇ ਸਾਧ ਸੰਗਤ ਜੀ ਗੁਰੂ ਰਾਮਦਾਸ ਜੀ ਮੋਹਰਾਂ ਲਾਉਂਦੇ ਨੇ। ਸਾਧ ਸੰਗਤ ਜੀ, ਉਹਨਾਂ ਦੇ ਦਰਸ਼ਨ ਕਰਨੇ ਆ ਆਪਾਂ, ਸੀਨ ਸਾਹਮਣੇ ਲੈ ਕੇ ਆਉਣਾ, ਗੁਰੂ ਰਾਮਦਾਸ ਜੀ ਦੇ ਸਾਧ ਸੰਗਤ ਜੀ ਦਰਸ਼ਨ ਕਰਨੇ ਹਨ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਜਿੱਥੇ ਬਿਰਾਜਮਾਨ ਆ ਸਾਧ ਸੰਗਤ ਜੀ, ਉੱਥੇ ਗੁਰੂ ਰਾਮਦਾਸ ਜੀ ਦੇ ਦਰਸ਼ਨ ਕਰੋ। ਸਾਧ ਸੰਗਤ ਜੀ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਅੱਗੇ ਮੋਹਰਾਂ ਲਾਉਂਦੇ ਨੇ ਆਪਣੀਆਂ, ਹਮਰੇ ਅਵਗਣ ਬਹੁਤ ਬਹੁਤ ਹੈ, ਬਹੁ ਬਾਰ ਬਾਰ ਹਰ ਗਣਤ ਨਾ ਆਵੈ। ਪਾਤਸ਼ਾਹ ਕਹਿੰਦੇ ਨੇ ਹਮਰੇ ਅਵਗਣ ਬਹੁਤ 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 ਬਾਰ ਬਾਰ, ਪਾਤਸ਼ਾਹ ਜੀ ਸਾਡੇ ਵਿੱਚ ਔਗਣ ਬਹੁਤ ਬਹੁਤ ਆ ਮਹਾਰਾਜ ਜੀ, ਵਾਰ ਵਾਰ ਔਗਣਾਂ ਹੀ ਅਸੀਂ ਭਰੇ ਆ ਮਹਾਰਾਜ ਜੀ, ਵਾਰ ਵਾਰ ਗਲਤੀਆਂ ਹੀ ਕਰਦੇ ਆ, ਗਣਤ ਨਾ ਆਵੇ, ਕੋਈ ਗਿਣਤੀ ਨਹੀਂ ਮਹਾਰਾਜ ਜੀ। ਅਸੀਂ ਕੀ ਦੱਸੀਏ ਵੀ ਕਿੰਨੀਆਂ ਗਲਤੀਆਂ ਕਰ ਲੈਂਦੇ ਦਿਨ ਦੇ ਵਿੱਚ ਮਹਾਰਾਜ ਜੀ, ਕਲਯੁਗੀ ਜੀਵ ਆ ਮਹਾਰਾਜ ਜੀ, ਕਿੰਨੀਆਂ ਗਲਤੀਆਂ ਕਰ ਲੈਂਦੇ ਆ ਮਹਾਰਾਜ ਜੀ। ਹਮਰੇ ਅਵਗਣ ਬਹੁਤ ਬਹੁਤ ਹੈ, ਬਹੁਤ ਬਾਰ ਬਾਰ ਹਰ ਗਣਤ ਨਾ ਆਵੇ ਮਹਾਰਾਜ ਜੀ, ਵਾਰ ਵਾਰ ਗਿਣਤੀ ਕੀਤੀ ਨਹੀਂ ਜਾਂਦੀ ਗੀ ਕਿੰਨੇ ਅਸੀਂ ਔਗਣ, ਕਿੰਨੇ ਗੁਨਾਹ ਕਰਦੇ ਆ ਮਹਾਰਾਜ ਜੀ। ਤੂੰ ਗੁਣਵੰਤਾ ਹਰ ਹਰ ਦਿਆਲ, ਹਰਿ ਆਪੇ ਬਖਸ਼ ਲਿਓ ਹਰ ਭਾਵੈ। ਮਾਲਕ ਨੂੰ ਹੁਣ ਕਹਿੰਦੇ ਨੇ, ਮੋਹਰਾਂ ਲਾਉਂਦੇ ਨੇ, ਪਾਤਸ਼ਾਹ ਤੁਸੀਂ ਗੁਣਾਂ ਦੇ ਦਾਤੇ ਹੋ, ਤੂੰ ਗੁਣਵੰਤਾ ਹੈ, ਤੂੰ ਧਨਵੰਤਾ ਹੈ, ਤੂੰ ਧਨਾਢ ਹੈ, ਤੂੰ ਗੁਣਾਂ ਦਾ ਭਰਿਆ ਹੈ ਮਹਾਰਾਜ ਜੀ, ਤੂੰ ਅਕਲ ਕਲਾ ਭਰਪੂਰ ਰਿਹਾ, ਤੁਸੀਂ ਪੂਰੇ ਭਰਪੂਰ ਹੋ ਸੱਚੇ ਪਾਤਸ਼ਾਹ ਜੀ, ਤੁਹਾਨੂੰ ਮੱਤ ਬੁੱਧ ਬਹੁਤ ਸੱਚੇ ਪਾਤਸ਼ਾਹ ਜੀ। ਹਰ ਹਰ ਦਿਆਲ ਉਹ ਮੇਰੇ ਦਿਆਲੂ ਕਿਰਪਾਲੂ, ਹਰ ਆਪੇ ਬਖਸ਼ ਲਿਓ ਹਰ ਭਾਵੈ। ਤੁਸੀਂ ਸੱਚੇ ਪਾਤਸ਼ਾਹ ਜੇ ਭਾਵੋ ਨਾ ਤੇ ਮਹਾਰਾਜ ਜੀ ਤੁਸੀਂ ਤਾਂ ਕੌਡੇ ਰਾਖਸ਼ ਨੂੰ ਵੀ ਸੱਚੇ ਪਾਤਸ਼ਾਹ ਜੀ ਸੰਤ ਬਣਾ ਦੇਵੋਗੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਤੁਸੀਂ ਤਾਂ ਕੌਡੇ ਰਾਖਸ਼ ਨੂੰ ਵੀ ਸਾਧ ਸੰਗਤ ਜੀ ਬਖਸ਼ ਲਿਆ ਸੀ, ਉਹਦੇ 'ਤੇ ਦ੍ਰਿਸ਼ਟੀ ਪਾਤੀ ਸੀਗੀ, ਪਰ ਜੇ ਤੁਸੀਂ ਸੱਚੇ ਪਾਤਸ਼ਾਹ ਭਾਵੋ ਸਾਨੂੰ ਬਖਸ਼ ਸਕਦੇ ਹੋ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਅੱਗੇ ਬਖਸ਼ਾਂ ਕਰਦੇ ਨੇ, ਹਮ ਅਪਰਾਧੀ ਰਾਖੇ ਗੁਰ ਸੰਗਤੀ, ਉਪਦੇਸ਼ ਦਿਓ ਹਰ ਨਾਮ ਛਡਾਵੈ। ਗੁਰੂ ਪਾਤਸ਼ਾਹ ਜੀ ਨੂੰ ਸਾਧ ਸੰਗਤ ਜੀ ਉਸ ਅਕਾਲ ਪੁਰਖ ਨੂੰ ਮੋਹਰਾਂ ਲਾਉਂਦੇ ਨੇ। ਸਾਧ ਸੰਗਤ ਜੀ ਦੱਸਦੇ ਨੇ, ਉਹਨਾਂ ਅੱਗੇ ਬੇਨਤੀ ਕਰਦੇ ਨੇ ਅਕਾਲ ਪੁਰਖ ਦੇ ਅੱਗੇ ਕਿ ਹਮ ਅਪਰਾਧੀ ਰਾਖੇ ਗੁਰ ਸੰਗਤੀ। ਪਾਤਸ਼ਾਹ ਜੀ ਤੁਹਾਡੀ ਸੰਗਤ ਕਰਦੇ ਹਾਂ ਅਸੀਂ ਮੇਰੇ ਮਾਲਕ, ਅਸੀਂ ਸੁਣਿਆ ਕਿ ਸੰਗਤ ਦੇ ਵਿੱਚ ਗੁਰੂ ਸਾਹਿਬ ਜੀ ਬਖਸ਼ਾਂ ਕਰਦੇ ਨੇ। ਮਹਾਰਾਜ ਹਮ ਅਪਰਾਧੀ ਰਾਖੇ ਗੁਰ ਸੰਗਤੀ, ਸਾਡੇ ਵਰਗੇ ਅਪਰਾਧੀਆਂ ਨੂੰ ਮਹਾਰਾਜ ਜੀ ਸੰਗਤੀ ਦੇ ਵਿੱਚ ਉਪਦੇਸ਼ ਸੱਚੇ ਪਾਤਸ਼ਾਹ ਸੰਗਤਾਂ ਨੂੰ ਅਸੀਂ ਤੁਸੀਂ ਉਪਦੇਸ਼ ਦਿਓ, ਅਸੀਂ ਸੰਗਤਾਂ ਦੇ ਵਿੱਚ ਬੈਠੇ ਹਾਂ। ਹਰ ਨਾਮ ਛਡਾਵੈ, ਅਸੀਂ ਸੁਣਿਆ ਕਿ ਤੁਹਾਡਾ ਨਾਮ ਆ ਸੱਚੇ ਪਾਤਸ਼ਾਹ ਜੀ ਉਹ ਬੇਅੰਤ ਹੈ, ਉਹ ਬੇਅੰਤ ਹੈ ਮਹਾਰਾਜ ਜੀ। ਇਹੋ ਜਿਹੀਆਂ ਉਪਾਧੀਆਂ ਤੋਂ ਮੇਰਾ ਮਾਲਕ ਹਰੀ ਛੁਡਾ ਲੈਂਦਾ ਹੈ। ਕਿਉਂ? ਕੀਤੇ ਔਗਣ ਮੇਰਾ ਹਰੀ ਨਹੀਂ ਚਿਤਾਰਦਾ, ਪਾਪ ਕਰੀਂਦੇ ਪਾਪੀ ਤਾਰ ਤੇ। ਕੀਤੇ ਔਗਣ ਮੇਰਾ ਹਰੀ ਨਹੀਂ ਚਿਤਾਰਦਾ, ਪਾਪ ਕਰੀਂਦੇ ਪਾਪੀ ਤਾਰ ਤੇ। ਇਸ ਕਰਕੇ ਬੇਨਤੀ ਕਰਦੇ ਮਹਾਰਾਜ ਜੀ, ਮੈਂ ਸੁਣਿਆ ਕਿ ਮੇਰਾ ਮਾਲਕ ਮੇਰਾ ਠਾਕਰ ਉਹ ਜਿਹੜਾ ਸਾਡਾ ਪਿਤਾ ਸਾਧ ਸੰਗਤ ਜੀ, ਉਹ ਮਾਂ ਪਿਓ ਦੀ ਤਰ੍ਹਾਂ ਗਲਤੀਆਂ ਨਹੀਂ ਵੇਖਦਾ, ਉਹ ਗੁਨਾਹ ਨਹੀਂ ਵੇਖਦਾ ਗਾ। ਬਸ ਉਹਦੇ ਅੱਗੇ ਕੋਈ ਢਹਿ ਪਵੇ ਉਹ ਘੁੱਟ ਕੇ ਜੱਫੀ ਪਾ ਲੈਂਦੇ ਨੇ, ਅੱਗੇ ਬਖਸ਼ਾਂ ਕਰਦੇ ਨੇ। ਤੁਮਰੇ ਗੁਣ ਕਿਆ ਕਹਾਂ ਮੇਰੇ ਸਤਿਗੁਰਾ, ਜਬ ਗੁਰੂ ਬੋਲੇ ਤਬ ਬਿਸਮ ਹੋਏ ਜਾਏ। ਮਹਾਰਾਜ ਜੀ ਤੁਹਾਡੀਆਂ ਕੀ ਗੱਲਾਂ ਕਰੀਏ ਮਹਾਰਾਜ ਜੀ, ਕੀ ਵਡਿਆਈਆਂ ਕਰੀਏ ਮਹਾਰਾਜ। ਜਬ ਗੁਰ ਬੋਲੇ ਤਬ ਬਿਸਮ ਹੋਏ ਜਾਏ। ਜਦੋਂ ਪਾਤਸ਼ਾਹ ਤੁਸੀਂ ਬਚ-, ਬਚਨ ਕਰਦੇ ਆ ਗੁਰੂ ਪਾਤਸ਼ਾਹ ਜੀ ਮਹਾਰਾਜ ਸੱਚੇ ਪਾਤਸ਼ਾਹ ਮਹਾਰਾਜ ਜੀ, ਉਦੋਂ ਮਨ ਨੂੰ ਤ੍ਰਿਪਤੀ ਆਉਂਦੀ ਸੱਚੇ ਪਾਤਸ਼ਾਹ ਮਹਾਰਾਜ ਜੀ। ਬਹੁਤ ਸੱਚੇ ਪਾਤਸ਼ਾਹ ਜੀ ਬਿਸਮਾਦ ਸਾਧ ਸੰਗਤ ਜੀ ਬਿਸਮਾਦ ਸਮਾਧੀਆਂ ਲੱਗ ਜਾਂਦੀਆਂ ਮੇਰੇ ਮਾਲਕ।
ਹਮ ਜੈਸੇ ਅਪਰਾਧੀ ਅਵਰ ਕੋਈ ਰਾਖੈ, ਜੈਸੇ ਹਮ ਸਤਿਗੁਰ ਰਾਖ ਲੀਏ ਛਡਾਏ। ਸਾਡੇ ਵਰਗੇ ਅਪਰਾਧੀਆਂ ਨੂੰ ਮਹਾਰਾਜ ਜੀ ਕੋਈ ਰੱਖਣ ਵਾਲਾ ਨਹੀਂ, ਸੱਚੇ ਪਾਤਸ਼ਾਹ ਮਹਾਰਾਜ ਜੀ ਕੋਈ ਰੱਖਣ ਵਾਲਾ ਨਹੀਂ। ਜੈਸੇ ਹਮ ਸਤਿਗੁਰ ਰਾਖ ਲੀਏ ਛਡਾਏ। ਹੇ ਮੇਰੇ ਮਾਲਕ, ਜਿਵੇਂ ਤੁਸੀਂ ਸਾਨੂੰ ਛਾਤੀ ਦੇ ਨਾਲ ਲਾਇਆ ਮੇਰੇ ਮਾਲਕ ਸੱਚੇ ਪਾਤਸ਼ਾਹ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ, ਜਿਵੇਂ ਤੁਸੀਂ ਸਾਨੂੰ ਛਾਤੀ ਦੇ ਨਾਲ ਲਾਇਆ ਸੱਚੇ ਪਾਤਸ਼ਾਹ, ਮੈਂ ਦੁਨੀਆ ਦੇ ਵਿੱਚ ਕੋਈ ਨਹੀਂ ਵੇਖਿਆ ਗਾ ਕਿ ਕੋਈ ਬੰਦਾ ਮੇਰੇ ਵਰਗਾ ਅਨਾਥ ਬੰਦਾ ਕੋਈ ਜਿਹੜਾ ਕੋਈ ਆਪਣੀ ਸ਼ਰਨ ਨਾਲ ਨਾ ਆਪਣੀ ਛਾਤੀ ਦੇ ਨਾਲ ਲਾਵੇ। ਬੇਅੰਤ ਤੋਂ ਸੱਚੇ ਪਾਤਸ਼ਾਹ ਜੀ, ਧੰਨ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਬੇਅੰਤ ਤੋਂ ਬੇਨਤੀਆਂ ਕਰਦੇ ਸਾਧ ਸੰਗਤ ਜੀ, ਉਹਨਾਂ ਨੇ ਗਰੀਬੀਆਂ ਵੇਖੀਆਂ। ਅੱਗੇ ਕਹਿੰਦੇ ਨੇ, ਤੂੰ ਗੁਰ ਪਿਤਾ ਤੂੰ ਹੈ ਗੁਰ ਮਾਤਾ, ਤੂੰ ਗੁਰ ਬੰਧਵ ਮੇਰਾ ਸਖਾ ਸਖਾਏ। ਮਹਾਰਾਜ ਜੀ ਮਾਤਾ ਪਿਤਾ ਤੋਂ ਹੀ ਚੜ੍ਹਾਈ ਕਰ ਗਏ ਸੱਚੇ ਪਾਤਸ਼ਾਹ ਮਹਾਰਾਜ ਜੀ। ਕੌਣ ਆ ਮੇਰਾ ਮਾਤਾ ਪਿਤਾ ਮਹਾਰਾਜ ਜੀ? ਪਾਤਸ਼ਾਹ ਤੁਸੀਂ ਗੁਰੂ ਹੋ, ਤੁਸੀਂ ਪਿਤਾ ਹੋ, ਤੂੰ ਹੀ ਮਾਤਾ ਸੱਚੇ ਪਾਤਸ਼ਾਹ, ਤੂੰ ਹੀ ਮੇਰੇ ਮਾਤਾ ਪਿਤਾ ਹੈ। ਗੁਰੂ ਜੀ ਤੁਸੀਂ ਬੰਧਵ, ਤੁਸੀਂ ਮੇਰੇ ਮਹਾਰਾਜ ਰਿਸ਼ਤੇਦਾਰ ਹੋ ਸੱਚੇ ਪਾਤਸ਼ਾਹ ਮਹਾਰਾਜ ਜੀ। ਮੇਰਾ ਸਖਾ ਸਖਾਏ ਸਭ ਰਿਸ਼ਤੇਦਾਰੀਆਂ ਤੱਕ ਮਹਾਰਾਜ ਜੀ ਤੂੰ ਹੀ ਤੂੰ ਅੱਗੇ ਆਉਣਾ, ਤੂੰ ਹੀ ਤੂੰ ਅੱਗੇ ਆਉਣਾ ਸੱਚੇ ਪਾਤਸ਼ਾਹ, ਤੇਰੇ ਤੋਂ ਇਲਾਵਾ ਸਾਰੇ ਝੂਠੇ ਆ ਸਾਧ ਸੰਗਤ ਜੀ। ਅੱਗੇ ਸਾਧ ਸੰਗਤ ਜੀ ਅੱਖਾਂ ਵਿੱਚ ਅੱਥਰੂ ਆ ਗਏ ਗੁਰੂ ਦੇ ਪਿਆਰਿਓ। ਧੰਨ ਸ਼੍ਰੀ ਗੁਰੂ ਰਾਮਦਾਸ ਜੀ ਨੇ ਅੱਖਾਂ ਭਰ ਲਈਆਂ ਗੁਰੂ ਪਿਆਰਿਓ। ਅੱਗੇ ਅੱਖਾਂ ਭਰ ਕੇ ਸਾਧ ਸੰਗਤ ਜੀ ਗੁਰੂ ਸਾਹਿਬ ਜੀ ਦੇ ਕੋਲੋਂ ਆਵਾਜ਼ ਵੀ ਨਿਕਲਣੀ ਬੰਦ ਹੋ ਗਈ। ਸਾਧ ਸੰਗਤ ਜੀ ਇੱਕ ਬਹੁਤ ਬੇਦਰਦ ਦੀ ਘਟਨਾ ਸਾਧ ਸੰਗਤ ਜੀ, ਬੇਦਰਦੀ ਦੀ ਘਟਨਾ। ਅੱਖਾਂ ਦੇ ਵਿੱਚ ਵੈਰਾਗ ਆ ਗਿਆ ਸਾਧ ਸੰਗਤ ਜੀ, ਮਨ ਦੇ ਵਿੱਚ ਵੈਰਾਗ, ਅੱਖਾਂ ਦੇ ਵਿੱਚ ਹੰਝੂ ਆ ਗਏ ਸਾਧ ਸੰਗਤ ਜੀ। ਕੀ ਕਹਿੰਦੇ ਨੇ? ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਭ ਤੁਮ ਹਰ ਜਾਣੋ ਆਪੇ। ਗੁਰੂ ਪਾਤਸ਼ਾਹ ਜੀ ਨੂੰ ਬੇਨਤੀ ਕਰਦੇ ਨੇ, ਸੱਚੇ ਪਾਤਸ਼ਾਹ ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਪਾਤਸ਼ਾਹ ਤੁਸੀਂ ਜਾਣਦੇ ਆ, ਦੁਨੀਆ ਨਹੀਂ ਜਾਣਦੀ ਮਹਾਰਾਜ ਜੀ। ਮੈਂ ਕਿਹਦੇ ਆਸਰੇ ਜੀਵਾਂ ਸੱਚੇ ਪਾਤਸ਼ਾਹ ਮਹਾਰਾਜ ਜੀ? ਮਹਾਰਾਜ ਮੈਂ ਕਿਹਦੇ ਆਸਰੇ ਜੀਵਾਂ ਸੱਚੇ ਪਾਤਸ਼ਾਹ ਮਹਾਰਾਜ ਜੀ? ਮਹਾਰਾਜ ਤੁਸੀਂ ਦੱਸੋ ਮੈਂ ਕਿਹਦੇ ਆਸਰੇ ਜੀਵਾਂ ਸੱਚੇ ਪਾਤਸ਼ਾਹ ਮਹਾਰਾਜ ਜੀ? ਸਾ ਬਿਧ ਤੁਮ ਹਰ ਜਾਣੋ ਆਪੇ। ਮਹਾਰਾਜ ਜੀ ਤੁਸੀਂ ਆਪਣੇ ਦਾਸ ਦੀ ਬਿਧ ਨੂੰ ਜਾਣੋ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਪਾਤਸ਼ਾਹ ਜੀ, ਅਸੀਂ ਰੁਲਦੇ ਫਿਰਦੇ ਹਾਂ ਮਹਾਰਾਜ ਜੀ, ਕੋਈ ਸਾਡੀ ਬਾਤ ਨਹੀਂ ਪੁੱਛਦਾ ਗਾ। ਮਹਾਰਾਜ ਜੀ, ਰੁਲਦੇ ਫਿਰਦੇ ਆ ਮਹਾਰਾਜ ਜੀ। ਇਹ ਦੁਨਿਆਵੀ ਮਾਤਾ ਪਿਤਾ ਦੇ ਰਿਸ਼ਤੇ ਕਿੰਨਾ ਕੁ ਚਿਰ ਆ ਮਹਾਰਾਜ ਜੀ, ਕਈਆਂ ਦੇ ਤਾਂ ਜਿਉਂਦੇ ਹੀ ਮਰ ਜਾਂਦੇ ਆ ਮਹਾਰਾਜ ਜੀ। ਅਸੀਂ ਮਾਤਾ ਪਿਤਾ ਤੋਂ ਮਹਾਰਾਜ ਜੀ ਸੁਲੱਖਣੇ ਆ ਮਹਾਰਾਜ, ਸਾਡੀ ਕੋਈ ਬਾਤ ਨਹੀਂ ਪੁੱਛਦਾ ਮਹਾਰਾਜ ਜੀ। ਇੱਥੇ ਹੀ ਸਾਧ ਸੰਗਤ ਜੀ ਫੇਰ ਸਾਧ ਸੰਗਤ ਜੀ ਬਖਸ਼ਿਸ਼ਾਂ ਕਰਦੇ ਨੇ, ਸਾਨੂੰ ਰੁਲਦਿਆਂ ਫਿਰਦਿਆਂ ਨੂੰ ਗੁਰੂ ਜੀ ਇੱਕ ਵਾਰੀ ਗਲ ਨਾਲ ਲਾਇਓ, ਸਾਨੂੰ ਰੁਲਦਿਆਂ ਫਿਰਦਿਆਂ ਨੂੰ ਮਾਲਕਾ ਇੱਕ ਵਾਰੀ ਗਲ ਨਾਲ ਲਾਇਓ, ਸਾਨੂੰ ਰੁਲਦਿਆਂ ਫਿਰਦਿਆਂ ਨੂੰ ਗੁਰੂ ਜੀ ਇੱਕ ਵਾਰੀ ਗਲ ਨਾਲ ਲਾਇਓ, ਸਾਨੂੰ ਰੁਲਦਿਆਂ ਫਿਰਦਿਆਂ ਨੂੰ ਮਾਲਕਾ ਇੱਕ ਵਾਰੀ ਗਲ ਨਾਲ ਲਾਇਓ। ਸਾਧ ਸੰਗਤ ਜੀ ਇਸ ਤਰ੍ਹਾਂ ਬੇਨਤੀ ਕਰਦੇ ਨੇ, ਮਹਾਰਾਜ ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਮਹਾਰਾਜ ਸੱਚੇ ਪਾਤਸ਼ਾਹ ਮਹਾਰਾਜ ਜੀ, ਅਸੀਂ ਕਿਹੜੇ ਕਰਮਾਂ ਦੇ ਸੱਚੇ ਪਾਤਸ਼ਾਹ ਜੀ, ਕੀ ਕੀਤਾ ਮਹਾਰਾਜ, ਕਿਹੜੇ ਗੁਨਾਹ ਕੀਤੇ ਮਹਾਰਾਜ ਸੱਚੇ ਪਾਤਸ਼ਾਹ। ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਸੱਚੇ ਪਾਤਸ਼ਾਹ ਮਹਾਰਾਜ ਜੀ, ਅੱਜ ਅਸੀਂ ਕੀੜੇ ਦੀ ਨਿਆਈਂ ਹਾਂ ਸੱਚੇ ਪਾਤਸ਼ਾਹ, ਪਰ ਜੇ ਤੁਸੀਂ ਸਾਨੂੰ ਥਾਪੜਾ ਦੇ ਦੇ ਦੇਵੋ ਤੇ ਗੁਰੂ ਪਾਤਸ਼ਾਹ ਮਹਾਰਾਜ ਜੀ ਤੁਹਾਡੇ ਨਾਲ ਸਾਡੀ ਨਿਭ ਜਾਵੇ, ਅਸੀਂ ਰਾਜੇ ਬਣ ਸਕਦੇ ਹਾਂ ਸੱਚੇ ਪਾਤਸ਼ਾਹ ਜੀ। ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲਿਐ ਚੁਕੈ ਸਭ ਸੋਗ ਸੰਤਾਪੇ। ਜੇ ਤੁਸੀਂ ਸਾਨੂੰ ਸਾਧ ਸੰਗਤ ਜੀ ਪਾਤਸ਼ਾਹ ਬਖਸ਼ਿਸ਼ਾਂ ਕਰਦੇ ਨੇ ਗੁਰੂ ਅਮਰਦਾਸ ਜੀ, ਜੇ ਸਾਨੂੰ ਤੁਸੀਂ ਜੱਫੀ ਪਾ ਲਵੋ ਮਹਾਰਾਜ ਜੀ, ਜੱਫੀ ਵਿੱਚ ਲੈ ਲਵੋ, ਸਾਨੂੰ ਆਪਣੇ ਬਣਾ ਲਵੋ ਤੇ ਸੱਚੇ ਪਾਤਸ਼ਾਹ ਮਹਾਰਾਜ ਜੀ ਸਾਡੇ ਵੀ ਬੇੜੇ ਪਾਰ ਹੋ ਜਾਣ, ਸਾਡੇ ਤੇ ਵੀ ਕਿਰਪਾ ਹੋ ਜਾਵੇ। ਸਾਧ ਸੰਗਤ ਜੀ, ਗੁਰੂ ਰਾਮਦਾਸ ਜੀ ਵੱਲ ਧਿਆਨ ਧਰੋ, ਦੇਖੋ ਕਿੰਨੇ ਪਿਆਰ ਦੇ ਨਾਲ ਧੰਨ ਸ਼੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਜੀ ਬਖਸ਼ਿਸ਼ਾਂ ਕਰਦੇ ਨੇ। ਸਾਧ ਸੰਗਤ ਜੀ, ਜਿਨ੍ਹਾਂ ਨੂੰ ਲੱਗੀ ਹੋਵੇ ਨਾ ਲੱਗੀ ਹੋਵੇ ਉਹੀ ਜਾਣਦਾ ਗੁਰੂ ਦੇ ਪਿਆਰਿਓ, ਜਿਹਨੂੰ ਲੱਗੀ ਨਹੀਂ ਸਾਧ ਸੰਗਤ ਜੀ ਉਹ ਨਹੀਂ ਜਾਣਦਾ ਗਾ। ਗੁਰੂ ਦੇ ਪਿਆਰਿਓ, ਇੱਥੇ ਜਿੰਨਾ ਵੀ ਕੋਈ ਵੱਡਾ ਸਾਧ ਸੰਗਤ ਜੀ ਵੱਡੇ ਅਹੁਦੇ ਦੇ ਉੱਤੇ ਆ ਸਾਧ ਸੰਗਤ ਜੀ, ਕੋਈ ਕਹਿੰਦਾ ਜੀ ਮੈਂ ਇਸ ਅਹੁਦੇ ਦਾ ਮਾਲਕ ਹਾਂ। ਸਾਧ ਸੰਗਤ ਜੀ, ਜਿਵੇਂ ਭਾਈ ਮਨਪ੍ਰੀਤ ਖਾਲਸਾ ਕਹਿੰਦੇ ਆ ਸਾਧ ਸੰਗਤ ਜੀ ਕਿ ਅਸੀਂ ਜਿਹੜਾ ਪਖੰਡਵਾਦ ਹੈ ਇਹ ਦੂਰ ਕਰਨਾ ਹੈ। ਜਿਸ ਤਰ੍ਹਾਂ ਕੋਈ ਹੋਰ ਅਹੁਦਾ ਸਾਧ ਸੰਗਤ ਜੀ, ਅਸੀਂ ਆਹ ਨਹੀਂ ਪਖੰਡ ਹੋਣ ਦੇਣਾ, ਅਸੀਂ ਆਹ ਨਹੀਂ ਕੰਮ ਚੱਲਣ ਦੇਣਾ ਗਾ। ਦਾਸ ਨੇ ਸਾਧ ਸੰਗਤ ਜੀ ਫੋਨ ਕਰ ਕਰਕੇ ਸਾਧ ਸੰਗਤ ਜੀ ਛੋਟੀਆਂ ਜਿਹੀਆਂ ਬੇਨਤੀਆਂ ਕੀਤੀਆਂ ਸਾਧ ਸੰਗਤ ਜੀ, ਪਰ ਉਹ ਅਣਸੁਣੀਆਂ ਕਰ ਦਿੱਤੀਆਂ। ਸਾਧ ਸੰਗਤ ਜੀ ਉਹਨਾਂ ਦੇ ਜਿਹੜੇ ਹੋਰ ਗਰੁੱਪ ਆ ਉਹਨਾਂ ਤੱਕ ਵੀ ਅਸੀਂ ਸਾਧ ਸੰਗਤ ਜੀ ਰਾਮਨਗਰ ਵਾਲਿਓ ਬੇਨਤੀਆਂ ਕੀਤੀਆਂ, ਪਰ ਅਣਸੁਣੀਆਂ ਹੀ ਕਰ ਦਿੱਤੀਆਂ। ਗੁਰੂ ਦੇ ਪਿਆਰਿਓ, ਇੱਥੇ ਜਿਹੜੇ ਵੱਡੇ ਲੋਕ ਆ ਇਹ ਆਪਣੇ ਵਰਗੇ ਛੋਟਿਆਂ ਦੀਆਂ ਨਹੀਂ ਸੁਣਦੇ ਗੇ। ਤੁਸੀਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਧ ਸੰਗਤ ਜੀ ਲੜ ਲੱਗੋ। ਸਾਧ ਸੰਗਤ ਜੀ ਉਹਨਾਂ ਤੋਂ ਜ਼ਿਆਦਾ ਤਾਂ ਇੱਜ਼ਤ ਸਾਧ ਸੰਗਤ ਜੀ ਪਿੰਡ ਸਾਧ ਸੰਗਤ ਜੀ ਸਤਿਕਾਰ ਕਮੇਟੀ ਚਿੱਬੜਾਂ ਵਾਲੀ ਸਾਧ ਸੰਗਤ ਜੀ, ਦਾਸ ਗਲਤ ਨਾ ਬੋਲ ਦਿੰਦਾ ਹੋਵੇ ਮਾਫ ਚਾਹੁੰਦੇ, ਮਾਫੀ ਚਾਹੁੰਦੇ ਉਹਨਾਂ ਕੋਲੋਂ ਅਸੀਂ। ਸਤਿਕਾਰ ਕਮੇਟੀ ਪਿੰਡ ਚਿੱਬੜਾਂ ਵਾਲੀ ਹੈ ਸਾਧ ਸੰਗਤ ਜੀ, ਉਹਨਾਂ ਦੇ ਨਾਲ ਮੁਲਾਕਾਤ ਹੋਈ ਸਾਧ ਸੰਗਤ ਜੀ। ਉਹ ਕਹਿਣ ਲੱਗੇ, ਬਾਬਾ ਜੀ ਅਸੀਂ ਤਾਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜਦੋਂ ਘਰਾਂ ਦੇ ਵਿੱਚ ਜਾਂਦੇ ਆ ਉਦੋਂ ਝਾੜੂ ਦੀ ਸੇਵਾ ਕਰਦੇ ਆ, ਅਤੇ ਬਾਬਾ ਜੀ ਅਸੀਂ ਜਿਹੜੀ ਤੁਹਾਡੀ ਬੇਨਤੀ ਹੈ ਅਸੀਂ ਇਹਦਾ ਹੱਲ ਨਹੀਂ ਕਰ ਸਕਦੇ ਗੇ। ਪਰ ਸਾਧ ਸੰਗਤ ਜੀ ਜਿਹੜੇ ਉਹ ਪਿਆਰ ਨਾਲ ਬੋਲੇ, ਸਾਨੂੰ ਪਿਆਰ ਦਿੱਤਾ ਉਹਨਾਂ ਨੇ, ਸਤਿਕਾਰ ਦਿੱਤਾ। ਅੱਜ ਵੀ ਸਾਧ ਸੰਗਤ ਜੀ ਸਾਨੂੰ ਸਤਿਕਾਰ ਦਿੰਦੇ ਆ। ਪਿੰਡ ਚਿੱਬੜਾਂ ਵਾਲੀ ਸਾਧ ਸੰਗਤ ਜੀ, ਅਸੀਂ ਮਾਫੀ ਮੰਗਦੇ ਹਾਂ ਕੋਈ ਗਲਤ ਨਾ ਬੋਲ ਬੈਠੀਏ ਸਾਧ ਸੰਗਤ ਜੀ, ਪਿੰਡ ਦਾ ਨਾਂ ਕੋਈ ਗਲਤ ਨਾ ਬੋਲ ਬੈਠੀਏ, ਪਿੰਡ ਚਿੱਬੜਾਂ ਵਾਲੀ ਅਤੇ ਸਤਿਕਾਰ ਕਮੇਟੀ ਸਾਧ ਸੰਗਤ ਜੀ, ਜੇ ਉਹ ਚਾਹੁਣ ਤਾਂ ਸਾਧ ਸੰਗਤ ਸਾਡਾ ਅੱਜ ਵੀ ਮਸਲਾ ਹੱਲ ਕਰ ਸਕਦੇ ਆ। ਸਾਧ ਸੰਗਤ ਜੀ ਜੇ ਉਹ ਅਸੀਂ ਦੁਨਿਆਵੀ ਕੰਮ ਵੀ ਕਰਦੇ ਹਾਂ ਸਾਧ ਸੰਗਤ ਜੀ, ਕਾਰਪੈਂਟਰ ਦਾ ਨਾਲ ਨਾਲ ਕੰਮ ਕਰਦੇ ਹਾਂ, ਜਿੱਥੇ ਗੁਰਮਤਿ ਦਾ ਪ੍ਰਚਾਰ ਕਰਦੇ ਹਾਂ, ਜਿੱਥੇ ਸੰਗਤਾਂ ਦੇ ਦੁੱਖ ਸੁੱਖ ਵੀ ਸੁਣਦੇ ਹਾਂ ਸਾਧ ਸੰਗਤ ਜੀ। ਅਤੇ ਸਾਧ ਸੰਗਤ ਜੀ ਅਸੀਂ ਉਹਨਾਂ ਕੋਲੋਂ ਅੱਠ ਸੌ ਰੁਪਈਆ ਲੈਣਾ। ਗੁਰੂ ਦੇ ਪਿਆਰਿਓ, ਇੱਕ ਅੱਠ ਸੌ ਰੁਪਈਏ ਦੀ ਗੱਲ ਨਹੀਂ, ਉਹ ਸਾਨੂੰ ਮਿਹਣੇ ਤਾਨੇ ਮਾਰਦੇ ਆ ਵੀ ਅਸੀਂ ਅੱਠ ਸੌ ਰੁਪਈਆ ਨਹੀਂ ਦੇਣਾ ਗਾ, ਤੂੰ ਜਿਹੜੀ ਕਮੇਟੀ ਨੂੰ ਬੁਲਾਉਣਾ ਉਹਨੂੰ ਬੁਲਾ ਲਾ, ਜਿਹੜੇ ਜਥੇਦਾਰ ਨੂੰ ਬੁਲਾਉਣਾ ਬੁਲਾ ਲਾ, ਜਿਹੜੀ ਤੇਰੀ ਲਾਡਲੀ ਫੌਜ ਆ ਉਹਨੂੰ ਬੁਲਾ ਲਾ। ਸਾਧ ਸੰਗਤ ਜੀ ਉਹ ਸਾਡੇ ਮੋਗੇ ਦੇ ਵਿੱਚ ਗੁਰੂ ਨਾਨਕ ਮਾਰਕੀਟ ਸਾਧ ਸੰਗਤ ਜੀ ਚੀਨੂ ਦੇ ਨਾਂ 'ਤੇ ਸਾਧ ਸੰਗਤ ਜੀ ਜੋ ਸਾਊਂਡ ਦਾ ਕੰਮ ਕਰਦੇ ਆ, ਸਾਊਂਡ ਵਗੈਰਾ ਲਾਉਂਦੇ ਆ, ਗੁਰੂ ਨਾਨਕ ਮਾਰਕੀਟ ਨੇੜੇ ਪ੍ਰਤਾਪ ਰੋਡ ਸਾਧ ਸੰਗਤ ਜੀ, ਮੋਗਾ ਸਾਧ ਸੰਗਤ ਜੀ। ਅਤੇ ਜੇ ਸਾਧ ਸੰਗਤ ਜੀ ਪਿੰਡ ਚਿੱਬੜਾਂ ਵਾਲੀ ਸਾਧ ਸੰਗਤ ਜੀ ਉਹ ਚਾਹੁਣ ਸਤਿਕਾਰ ਕਮੇਟੀ ਉਹ ਪੂਰਾ ਜ਼ੋਰ ਲਾ ਸਕਦੇ ਸਾਧ ਸੰਗਤ ਜੀ, ਹੋਰਾਂ ਜੋ ਹੋਰਾਂ ਕਮੇਟੀਆਂ ਨੂੰ ਵੀ ਨਾਲ ਉਹ ਲਾ ਸਕਦੇ ਆ। ਸਾਨੂੰ ਅੱਠ ਸੌ ਰੁਪਈਆ ਸਾਧ ਸੰਗਤ ਜੀ ਕੀ ਚੀਜ਼ ਹੁੰਦੀ ਹੈ। ਅਤੇ ਸਾਧ ਸੰਗਤ ਜੀ ਦੁੱਖ ਇਸ ਗੱਲ ਦਾ ਵੀ ਅਸੀਂ ਗੁਰਮਤਿ ਦਾ ਪ੍ਰਚਾਰ ਕਰਦੇ ਹਾਂ, ਉਹ ਸਾਨੂੰ ਹੀ ਧਮਕੀਆਂ ਦਿੰਦੇ ਆ, ਤੂੰ ਲਿਆ ਕਿਹੜੀ ਪਾਰਟੀ ਨੂੰ ਲਿਆਉਣਾ, ਲਿਆ ਤੂੰ ਕਿਹੜੀ ਸਤਿਕਾਰ ਕਮੇਟੀ ਨੂੰ ਲਿਆਉਣਾ, ਤੂੰ ਪੈਸੇ ਲੈ ਕੇ ਵਿਖਾ।
ਇਸ ਕਰਕੇ ਗੁਰੂ ਦੇ ਪਿਆਰਿਓ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਰਿਣੀ ਹਾਂ। ਉਹਨਾਂ ਨੇ ਸਾਨੂੰ ਜਦੋਂ ਜਵਾਬ ਵੀ ਦਿੱਤਾ ਅਤੇ ਬਹੁਤ ਪਿਆਰ ਨਾਲ ਦਿੱਤਾ, ਕਹਿੰਦੇ ਨਹੀਂ ਬਾਬਾ ਜੀ, ਅਸੀਂ ਇਸ ਕੰਮ ਦੇ ਵਿੱਚ ਪਏ ਨਹੀਂ ਕਦੀ, ਅਤੇ ਅਸੀਂ ਤਾਂ ਸਿਰਫ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਝਾੜੂ ਦੀ ਸੇਵਾ ਕਰਦੇ ਹਾਂ। ਜਿਉਂਦੇ ਰਹੋ ਪਿੰਡ ਚੁੱਬੜਾਂ ਵਾਲੀ। ਆਪ ਜੀ ਸਾਰੀ ਟੀਮ ਨੂੰ ਸਾਡਾ ਧੰਨਵਾਦ ਹੈ। ਅਤੇ ਅਗਰ ਤੁਸੀਂ ਚਾਹਿਆ ਤਾਂ ਤੁਹਾਡੇ ਪਿੰਡ ਵਿੱਚ ਦੀਵਾਨ ਵੀ ਰੱਖਾਂਗੇ ਤੁਹਾਡੇ ਸਹਿਯੋਗ ਦੇ ਨਾਲ, ਕੋਈ ਸਾਡੀ ਭੇਟਾ ਨਹੀਂ। ਅਤੇ ਜੇ ਤੁਸੀਂ ਚਾਹੋ ਤਾਂ ਆਪਾਂ ਉਸ ਬੰਦੇ ਦੇ ਕੋਲੋਂ ਅੱਠ ਸੌ ਰੁਪਏ ਦੀ ਬਜਾਏ ਭਾਵੇਂ ਚਾਰ ਹਜ਼ਾਰ ਵੀ ਵਸੂਲ ਕਰ ਲਈਏ, ਕਿਉਂਕਿ ਉਹਨਾਂ ਨੂੰ ਪਤਾ ਲੱਗ ਜੂ ਸਾਧ ਸੰਗਤ ਜੀ ਉਹ ਹਿੰਦੂ ਲੋਕ ਆ ਗੁਰੂ ਦੇ ਪਿਆਰਿਓ, ਪਤਾ ਲੱਗ ਜੂ ਵੀ ਸਿੱਖ ਕੌਮ ਕੀ ਹੁੰਦੀ ਹੈ ਗੁਰੂ ਦੇ ਪਿਆਰਿਓ। ਆਓ ਰਾਮਨਗਰ ਵਾਲਿਓ, ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸਾਧ ਸੰਗਤ ਜੀ, ਆਪਾਂ ਦੇਹ ਧਾਰੀਆਂ ਨੂੰ ਛੱਡ ਕੇ, ਚੌਂਕੀਆਂ ਵਾਲਿਆਂ ਨੂੰ ਛੱਡ ਕੇ ਆਪਾਂ ਧੰਨ ਸ਼੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦਾ ਪੱਲਾ ਫੜ ਲਈਏ। ਸ਼ਬਦ ਗੁਰੂ ਆ, ਸਾਨੂੰ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਜੀ ਸ਼ਬਦ ਦੇ ਲੜ ਲਾ ਕੇ ਗਏ ਸੀਗੇ, ਕਹਿ ਕੇ ਗਏ ਸੀਗੇ, ਆਗਿਆ ਭਈ ਅਕਾਲ ਕੀ ਤਵੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮੰਨਣਾ ਕਿਵੇਂ ਹੈ? ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਸਾਧ ਸੰਗਤ ਜੀ, ਪ੍ਰਗਟ ਕਰਕੇ ਮੰਨਣਾ ਗੁਰੂ ਦੇ ਪਿਆਰਿਓ। ਤੋ ਰਾਮਪੁਰ ਵਾਲਿਓ, ਬਹੁਤ ਬਹੁਤ ਧੰਨਵਾਦ, ਬਹੁਤ ਛੇਤੀ ਤੁਸੀਂ ਬੁਲਾਇਆ। ਪਹਿਲਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਖੰਡੇ ਵਾਲੀ ਸੱਚੀ ਸਰਕਾਰ ਸ਼ਹੀਦਾਂ ਸਾਹਿਬ ਦੇ ਮਾਲਕ, ਉਹਨਾਂ ਦੀ ਯਾਦ ਨੂੰ ਤੁਸੀਂ ਤਾਜ਼ਾ ਕਰਕੇ ਰੱਖਿਆ, ਉਹਨਾਂ ਦੀ ਯਾਦ ਵਿੱਚ ਸਮਾਗਮ ਕੀਤਾ। ਔਰ ਹੁਣ ਦੂਸਰੀ ਜਿਹੜੀ ਪਿਆਰ ਦੇ ਵਿੱਚ ਬੁਲਾਇਆ ਉਹ ਸੋਢੀ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ, ਜਿੱਥੇ ਜਾ ਕੇ ਸਾਧ ਸੰਗਤ ਜੀ ਉਹਨਾਂ ਦੇ ਦਰਬਾਰ ਦੇ ਵਿੱਚ ਨਿਕਲਦਾ ਹੈ, ਡਿੱਠੇ ਸਭੇ ਥਾਮ ਨਹੀਂ ਤੁਧ ਜਿਹਾ। ਸਾਧ ਸੰਗਤ ਜੀ, ਰਾਮਪੁਰ ਵਾਲਿਓ, ਜਿੰਨਾ ਵੀ ਤੁਹਾਨੂੰ ਪਿਆਰ ਹੈ ਗੁਰੂ ਪਾਤਸ਼ਾਹ ਜੀ ਦੇ ਨਾਲ, ਹੁਣ ਪਤਾ ਲੱਗ ਜਾਣਾ ਚਾਹੀਦਾ ਇਹ ਜਿਹੜੀ ਸਾਧ ਸੰਗਤ ਜੀ ਦੀਵਾਨ ਦੀ ਰਿਕਾਰਡਿੰਗ ਆ, ਇਹ ਆਪਣੇ ਰਿਸ਼ਤੇਦਾਰੀਆਂ ਵਿੱਚ ਆਪਣੇ ਹੋਰ ਯਾਰਾਂ ਮਿੱਤਰਾਂ ਦੋਸਤਾਂ ਤੱਕ ਪਹੁੰਚਾਉਣੀ ਹੈ, ਤਾਂ ਕਿ ਜਦੋਂ ਵੀ ਤੁਸੀਂ ਇਹਨੂੰ ਸ਼ੇਅਰ ਕਰੋ ਸਾਧ ਸੰਗਤ ਜੀ ਅੱਗੇ ਤੱਕ ਪਹੁੰਚਾਵੋ ਅਤੇ ਤੁਹਾਨੂੰ ਧੰਨ ਸ਼੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਹੋਣ, ਉਹਨਾਂ ਦਾ ਸਾਧ ਸੰਗਤ ਜੀ ਚਿਹਰਾ ਸਾਹਮਣੇ ਆ ਕੇ ਦਿਸੇ। ਅਤੇ ਅਸੀਂ ਵੀ ਅਰਦਾਸ ਬੇਨਤੀ ਕਰਦੇ ਹਾਂ ਕਿ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ, ਜਿਹੜੀ ਵੀ ਸੰਗਤ ਤੁਹਾਡੇ ਪਿਆਰ ਦੇ ਵਿੱਚ ਇਸ ਦੀਵਾਨ ਨੂੰ ਗਾਂਹ ਦੀ ਗਾਂਹ ਪਹੁੰਚਾਵੇ, ਤੁਹਾਡੇ ਨਾਲ ਜੋੜੇ ਸੰਗਤ ਨੂੰ, ਇਹਨਾਂ ਪਖੰਡੀਆਂ ਤੋਂ ਬਚਾ ਕੇ, ਸਾਧਾਂ ਕੋਲੋਂ ਬਚਾ ਕੇ ਸਾਧ ਸੰਗਤ ਜੀ ਤੁਹਾਡੇ ਨਾਲ ਜੋੜੇ ਮਹਾਰਾਜ ਜੀ, ਆਪ ਉਹਨਾਂ ਦੀਆਂ ਸੱਚੇ ਪਾਤਸ਼ਾਹ ਕਾਮਨਾਵਾਂ ਪੂਰੀਆਂ ਕਰਨੀਆਂ।
ਉਹਨਾਂ ਦੀਆਂ ਇੱਛਾ ਪੂਰੀਆਂ ਕਰਨੀਆਂ, ਉਹਨਾਂ ਦੇ ਮੁਖ ਦੇ ਉੱਤੇ ਸੱਚੇ ਪਾਤਸ਼ਾਹ ਤੁਹਾਡਾ ਹੀ ਨਾਮ ਆਵੇ। ਸੱਚੇ ਪਾਤਸ਼ਾਹ ਜੀ, ਜਦੋਂ ਵੀ ਮਹਾਰਾਜ ਜੀ ਉਹ ਤੁਰਨ ਫਿਰਨ, ਸੌਣ ਜਾਗਣ, ਇਹੋ ਹੀ ਤੁਹਾਡਾ ਸੱਚੇ ਪਾਤਸ਼ਾਹ ਨਾਮ ਮੁਖ ਤੋਂ ਨਿਕਲੇ। ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ, ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ। ਆਓ ਸਾਧ ਸੰਗਤ ਜੀ, ਭੁੱਲਾਂ ਚੁੱਕਾਂ ਮਾਫ ਕਰਨੀਆਂ। ਤੋ ਦਾਸ ਦਾ ਨੰਬਰ ਸਾਧ ਸੰਗਤ ਜੀ ਵਿੱਚ ਦਿੱਤਾ ਹੁੰਦਾ ਹੈ। ਸਾਧ ਸੰਗਤ ਜੀ, ਵੱਧ ਤੋਂ ਵੱਧ ਆਪਾਂ ਦੀਵਾਨ ਰੱਖੀਏ ਪਿੰਡਾਂ ਸ਼ਹਿਰਾਂ ਦੇ ਵਿੱਚ ਅਤੇ ਆਪਾਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪੱਲਾ ਫੜੀਏ, ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦਾ ਪੱਲਾ ਫੜੀਏ, ਧੰਨ ਧੰਨ ਸ਼ਹੀਦਾਂ ਸਾਹਿਬ ਜੀ ਦੇ ਮਾਲਕ ਬਾਬਾ ਦੀਪ ਸਿੰਘ ਜੀ, ਉਹ ਬੱਬਰ ਸ਼ੇਰ ਸਾਧ ਸੰਗਤ ਜੀ ਜਿਨ੍ਹਾਂ ਨੂੰ ਸ਼ਹੀਦ ਸਿੰਘ ਕਹਿੰਦੇ ਆ, ਚਾਰ ਸਾਹਿਬਜ਼ਾਦੇ ਸਾਧ ਸੰਗਤ ਜੀ, ਉਹਨਾਂ ਦਾ ਪੱਲਾ ਫੜੀਏ ਅਤੇ ਫਿਰ ਸਾਧ ਸੰਗਤ ਜੀ ਸਾਨੂੰ ਕੀ ਮਿਲੇਗਾ? ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਸਾਧ ਸੰਗਤ ਜੀ, ਭੁੱਲਾਂ ਚੁੱਕਾਂ ਮਾਫ ਕਰਨੀਆਂ, ਦਾਸ ਨੂੰ ਸੀਸ ਦੇਣੀ। ਜਦ ਤੱਕ ਵੀ ਸਾਧ ਸੰਗਤ ਜੀ ਸਾਡੇ ਵਿੱਚ ਸਵਾਸ ਰਹਿਣ, ਅਸੀਂ ਸੰਗਤ ਜੀ ਤੁਹਾਡੇ ਜੋੜਿਆਂ ਦੀ ਸੇਵਾ ਕਰਦੇ ਰਹੀਏ, ਤੁਹਾਡੇ ਜੋੜੇ ਹੀ ਪਾਲਿਸ਼ ਕਰਦੇ ਰਹੀਏ, ਤੁਹਾਡੇ ਜੋੜੇ ਹੀ ਝਾੜਦੇ ਰਹੀਏ। ਸਾਧ ਸੰਗਤ ਜੀ, ਸਾਡੇ ਵਿੱਚ ਕੋਈ ਹਉਮੈ ਨਾ ਆਵੇ, ਕੋਈ ਸੰਤ ਪੁਣਾ ਨਾ ਆਵੇ, ਕੋਈ ਬਾਬੇ ਨਾ ਆਵੇ, ਸਾਧ ਸੰਗਤ ਜੀ ਬਾਬਾ ਪੁਣਾ ਨਾ ਆਵੇ। ਅਸੀਂ ਤੁਹਾਡੇ ਸੇਵਾਦਾਰ ਬਣ ਕੇ, ਗੁਰੂ ਰਾਮਦਾਸ ਜੀ ਦੇ ਕੂਕਰ ਬਣ ਕੇ ਸਾਧ ਸੰਗਤ ਜੀ ਸਾਰੀ ਜ਼ਿੰਦਗੀ ਆਖਰੀ ਸਾਹ ਤੱਕ ਸਾਧ ਸੰਗਤ ਜੀ ਤੁਹਾਡੇ ਜੋੜੇ ਸਾਫ਼ ਕਰਦੇ ਰਹੀਏ। ਬੁਲਾਈਏ ਫਤਿਹ ਸਾਧ ਸੰਗਤ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।